ਸਭ ਤੋਂ ਪਹਿਲਾਂ ਮੈਂ ਰੋਡੀਜ਼ ਦੇ ਬਾਰੇ ਹੀ ਜਾਣਨਾ ਚਾਹਾਂਗੀ। ਸਭ ਤੋਂ ਪਹਿਲਾਂ ਮੈਨੂੰ ਦੱਸੋ ਕਿਵੇਂ ਦੀਆਂ ਫੀਲਿੰਗਸ ਨੇ ਇਸ ਟਾਈਮ ਤੇ, ਕਿੰਨਾ ਇੰਜੋਏ ਕਰ ਰਹੇ ਹੋ, ਕੀ ਕੁਝ ਫੀਲ ਕਰ ਰਹੇ ਹੋ ਸ਼ੋਅ ਤੋਂ ਬਾਅਦ?
ਓਕੇ। ਫੀਲਿੰਗ ਤਾਂ ਐਕਸਪ੍ਰੈਸ ਹੀ ਨਹੀਂ ਕਰ ਪਾ ਰਹੇ ਕਿਉਂਕਿ ਅਮ, ਬਹੁਤ ਸਾਰੀਆਂ ਫੀਲਿੰਗਸ ਜੁੜ ਗਈਆਂ ਨੇ। ਅ, ਬਹੁਤ ਅਮੇਜ਼ਡ ਫੀਲ ਕਰਦੇ ਹਾਂ, ਬਹੁਤ ਖੁਸ਼ਨਸੀਬ ਫੀਲ ਕਰਦੇ ਹਾਂ, ਬਲੈਸਡ ਫੀਲ ਕਰਦੇ ਹਾਂ ਕਿ ਅ, ਇਹ ਮੌਕਾ ਆਇਆ ਇੰਨੀ ਮਿਹਨਤ ਕਰਨ ਤੋਂ ਬਾਅਦ ਕਿ ਹੁਣ ਤੁਹਾਨੂੰ ਲੋਕ ਰੈਕਗਨਾਈਜ਼ ਕਰਦੇ ਨੇ ਜਾਂ ਲੋਕੀ ਤੁਹਾਨੂੰ ਪਿਆਰ ਕਰਦੇ ਨੇ।
ਹਮ
ਤੁਸੀਂ ਬਾਹਰ ਜਾਂਦੇ ਹੋ, ਉੱਥੇ ਉਹ- ਉਹ ਇੱਕ ਚਾਅ ਹੁੰਦਾ ਨਾ ਇੱਕ ਹਰ ਆਰਟਿਸਟ ਦਾ ਕਿ ਲੋਕ ਮੈਨੂੰ ਪਹਿਚਾਨਣ ਤੇ ਮੇਰੇ ਨਾਲ ਫੋਟੋ ਕਰਾਉਣ।
ਜੀ।
ਸੇ ਜਦੋਂ ਲੋਕੀ ਆ ਕੇ ਤੁਹਾਨੂੰ ਤੁਹਾਡੇ ਨਾਲ ਗੱਲਾਂ ਕਰਦੇ ਆ, ਤੁਹਾਡੇ ਬਾਰੇ ਚੰਗੀਆਂ ਚੀਜ਼ਾਂ ਬੋਲਦੇ ਨੇ ਕਿ ਅਸੀਂ ਤੁਹਾਨੂੰ ਇਸ ਲਈ ਪਿਆਰ ਕਰਦੇ ਹਾਂ ਤੇ ਤੁਹਾਨੂੰ ਬਲੇਸਿੰਗਸ ਦਿੰਦੇ ਨੇ ਆਪਣੀਆਂ, ਉਹ ਬਹੁਤ ਵਧੀਆ ਫੀਲਿੰਗ ਐਕਚੁਅਲੀ। ਮਤਲਬ ਮੈਨੂੰ ਉਹ ਫੋਟੋ ਦਾ ਕ੍ਰੇਜ਼ ਨਾਲੋਂ ਨਾ ਜਦੋਂ ਲੋਕ ਆ ਕੇ ਤੁਹਾਨੂੰ ਕਹਿੰਦੇ ਨਾ ਕਿ ਸਾਡੀ ਗੁੱਡ ਵਿਸ਼ਿਜ਼ ਤੁਹਾਡੇ ਨਾਲ ਨੇ ਤੇ ਅਸੀਂ ਚਾਹਾਂਗੇ ਤੁਸੀਂ ਬਹੁਤ ਤਰੱਕੀਆਂ ਕਰੋ।
ਹਮ
ਪਹਿਲਾਂ ਸਿਰਫ ਤੁਹਾਡੀ ਫੈਮਿਲੀ ਜਾਂ ਤੁਹਾਡੇ ਫਰੈਂਡਸ ਤੁਹਾਡੇ ਲਈ ਬਲੈਸ ਕਰਦੇ ਸੀ, ਹੁਣ ਇੱਕ ਉਹ ਵੀ ਤੁਹਾਡੀ ਫੈਮਿਲੀ ਬਣ ਗਈ ਆਡੀਅੰਸ ਦੀ ਵੀ, ਜਿਹੜੇ ਤੁਹਾਨੂੰ ਆ ਕੇ ਤੁਹਾਡੇ ਲਈ ਦੁਆਵਾਂ ਮੰਗਦੇ ਨੇ ਜਾਂ ਤੁਹਾਨੂੰ ਬਲੇਸਿੰਗਸ ਦਿੰਦੇ ਨੇ।
ਜੀ, ਸੋ ਇਹ ਕਹਿ ਸਕਦੇ ਇੱਕ ਰਿਐਲਿਟੀ ਸ਼ੋਅ ਜਿਹੜਾ ਆ ਫੇਸ ਵੈਲਿਊ ਬੰਦੇ ਦੀ ਬਣਾ ਦਿੰਦਾ ਹੈ ਐਂਡ ਇਸ ਟਾਈਮ ਤੁਸੀਂ ਉਸ ਚੀਜ਼ ਨੂੰ ਇੰਜੋਏ ਕਰ ਰਹੇ ਹੋ।
ਬਣਾ ਦਿੰਦਾ। ਹਾਂ, ਬਹੁਤ ਇੰਜੋਏ ਕਰ ਰਹੇ ਹਾਂ।
ਜੀ, ਅੱਛਾ, Grand Finale ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿਉਂਕਿ ਹੁਣੇ ਹੁਣੇ ਅੱਜ ਥੋੜਾ ਦਿਨ ਪਹਿਲਾਂ ਜਿਹੜਾ ਉਹ ਹੋਇਆ ਆ।
ਹਾਂਜੀ।
ਸੋ Hartaaj, ਕਿਵੇਂ ਦਾ ਸੀ ਉਹ ਮੋਮੈਂਟ ਜਦੋਂ ਰਿਜ਼ਲਟ ਅਨਾਉਂਸ ਹੋਏ ਨੇ? ਇੱਕ ਜੋ ਇਨਸਾਨ ਉੱਥੇ ਖੜਾ ਹੈ, ਕਿਉਂਕਿ ਪਰਫਾਰਮ ਕੀਤਾ ਹੈ, ਕਾਫੀ ਪ੍ਰੈਸ਼ਰ ਹੈ, ਬੜੀ ਲੰਬੀ ਜਰਨੀ ਲਈ ਰਹੀ ਹੈ ਪਿੱਛੇ, ਬੜਾ ਸਟਰਗਲ ਹੈ ਤੇ ਹਰ ਕੋਈ ਇਹੀ ਸੋਚ ਕੇ ਜਾਂਦਾ ਇੱਕ ਸ਼ਿੱਦਤ ਦੇ ਨਾਲ ਕਿ ਮੈਂ ਹੀ ਜਿੱਤਣਾ ਹੈ ਤੇ ਮੈਂ ਹੀ ਵਿਨਰ ਬਣ ਕੇ ਇੱਥੋਂ ਨਿਕਲਣਾ ਹੈ।
ਹਾਂਜੀ।
ਹਾਲਾਂਕਿ ਤੁਹਾ ਤੁਸੀਂ ਹਮੇਸ਼ਾ ਇਹ ਚੀਜ਼ ਕਹਿੰਦੇ ਸੀ, ਇਹ ਤਾਜ Hartaaj ਹੀ ਲੈ ਕੇ ਜਾਏਗਾ।
Hartaaj ਹੀ ਪਹਿਨੇਗਾ।
ਸੋ ਉਹ ਮੋਮੈਂਟ ਕਿਵੇਂ ਦਾ ਸੀ ਉਸ ਟਾਈਮ ਤੇ ਤੁਹਾਡੇ ਲਈ?
ਉਸ ਟਾਈਮ ਤੇ ਐਕਚੁਅਲੀ ਮੈਂ ਬਹੁਤ ਜ਼ਿਆਦਾ ਸੈਡ ਤੇ ਡਿਸਟਰਬ ਹੋ ਗਿਆ ਸੀਗਾ ਜਦੋਂ ਰਿਜ਼ਲਟ ਅਨਾਉਂਸ ਹੋਏ, ਕਿਉਂਕਿ ਅ, ਤੁਹਾਡਾ ਇੱਕ ਸੁਪਨਾ ਹੁੰਦਾ ਤੇ ਤੁਸੀਂ ਪੂਰਾ ਸੀਜ਼ਨ ਇਕੱਲੇ ਖੇਡ ਕੇ, ਲੜ ਕੇ, ਮਤਲਬ ਇੱਕ ਬੱਤੀ ਜਣੇ ਦੇ ਅਗੇਂਸਟ ਇਕੱਲਾ ਬੰਦਾ ਖੇਡ ਰਿਹਾ, ਈਵਨ ਗੈਂਗ ਲੀਡਰਸ ਦੇ ਅਗੇਂਸਟ ਖੇਡ ਰਿਹਾ, ਤੇ ਜਦੋਂ ਤੁਸੀਂ ਇੰਨੀ ਮਿਹਨਤ ਕਰਨ ਤੋਂ ਬਾਅਦ ਇਕੱਲੇ ਉੱਥੇ ਖੜੇ ਹੁੰਦੇ ਹੋ ਤੇ ਤੁਸੀਂ ਰਿਪਰੈਜ਼ੈਂਟ ਕਰ ਰਹੇ ਹੋ, ਕਿਉਂਕਿ ਮੈਂ ਆਪਣੇ ਆਪ ਨੂੰ ਨਹੀਂ, ਮੈਨੂੰ ਐ ਸੀਗਾ ਕਿ ਯਾਰ ਬਹੁਤ ਸਾਲ ਹੋ ਗਏ ਪੰਜਾਬ ਟਰੋਫੀ ਨਹੀਂ ਗਈ।
ਹਮ
ਇੱਕ ਮਨ 'ਚ ਇਹ ਬਹੁਤ ਵੱਡੀ ਚੀਜ਼ ਸੀ ਕਿ ਬਹੁਤ ਸਾਲ ਹੋ ਗਏ ਕਿ this is a time ਕਿ ਆਪਣੀ ਪੰਜਾਬੀਅਤ ਨੂੰ ਅੱਗੇ ਲੈ ਕੇ ਜਾਈਏ ਤੇ this is a time ਕਿ ਆਪਾਂ ਦੱਸੀਏ ਹਜੇ ਵੀ ਕਿ ਪੰਜਾਬੀ ਮੁੰਡੇ ਹਜੇ ਵੀ ਇਸ ਫੀਲਡ 'ਚ ਹੈਗੇ ਨੇ।
ਜੀ। ਹਮ
ਤੇ ਬਸ ਇਹੀ ਫੀਲ ਹੋਇਆ ਕਿ ਸ਼ਾਇਦ ਮੈਂ ਜਿੰਨਾ ਮਾਣ ਹੋਰ ਕਰਾ ਸਕਦਾ ਸੀ ਟਰੋਫੀ ਪੰਜਾਬ ਲਿਆ ਕੇ, ਉਹ ਨਹੀਂ ਕਰਾ ਪਾਇਆ। ਉਹ ਚੀਜ਼ ਥੋੜ੍ਹੀ ਜਿਹੀ ਇਫੈਕਟ ਕਰਦੀ ਆ, ਕਿਉਂਕਿ ਮੈਂ ਚਾਹੁੰਦਾ ਸੀਗਾ ਕਿ ਯਾਰ ਅਗਲੇ ਸਾਲ ਨਾ ਆਪਣੀ ਪੰਜਾਬੀ ਯੂਥ ਆ ਬਹੁਤ ਜਾਵੇ ਆਡੀਸ਼ਨ ਦੇਣ ਤੇ ਆਪਣੀ ਪੰਜਾਬੀ ਯੂਥ ਨੂੰ ਪਤਾ ਹੋਵੇ ਕਿ ਯਾਰ ਆਪਾਂ ਵੀ ਮਤਲਬ ਕੋਈ ਇਹਨਾਂ ਦਾ ਰੋਲ ਮਾਡਲ ਬਣੇ, ਕਿ ਕਾਫੀ ਟਾਈਮ ਤੋਂ ਕੋਈ ਮੁੰਡੇ ਨੇ ਕੋਈ ਰਿਐਲਿਟੀ ਸ਼ੋਅ ਨਹੀਂ ਕੀਤੇ ਜਿਹੜਾ ਆਪਣੀ ਪੰਜਾਬੀਅਤ ਨੂੰ ਅੱਗੇ ਲੈ ਕੇ ਜਾਵੇ, ਤੇ ਆਪਾਂ ਪ੍ਰਾਊਡਲੀ ਹੋਲਡ ਵੀ ਕੀਤਾ ਆਪਣੀ ਪੰਜਾਬੀਅਤ ਨੂੰ ਸ਼ੋਅ ਤੇ।
ਕਿ
ਸੋ ਉਸ ਟਾਈਮ ਤੇ ਮੈਂ ਬਹੁਤ ਰੋਇਆ, ਮੈਨੂੰ ਯਾਦ ਵੀ ਨਹੀਂ ਹੈ ਕਿ ਮੈਂ, ਮੈਨੂੰ ਲੱਗਦਾ ਮੈਂ ਦੋ ਢਾਈ ਘੰਟੇ ਰੋਈ ਗਿਆ। ਸ਼ੂਟ ਖਤਮ ਹੋ ਗਿਆ, ਉਸ ਤੋਂ ਬਾਅਦ ਸਾਡੀਆਂ ਵੀਡੀਓ ਸ਼ੂਟ ਹੁੰਦੀਆਂ, ਵੀਡੀਓ ਡਾਇਰੀਜ਼ ਕਹਿੰਦੇ ਆਪਾਂ ਉਹਨਾਂ ਨੂੰ, ਤੇ ਬਸ ਉੱਦਣ ਰੋਇਆ। ਉਸ ਤੋਂ ਬਾਅਦ ਹੁਣ ਠੀਕ ਆ, ਹੁਣ ਰੋਣਾ ਨਹੀਂ ਆਉਂਦਾ, ਬਟ ਪ੍ਰਾਊਡ ਆ ਕਿ ਚਲੋ ਇਕੱਲਾ ਖੇਡ ਕੇ ਉੱਥੇ ਤੱਕ ਪਹੁੰਚਿਆ। ਤੇ ਜਿਹੜੀ ਚੀਜ਼ ਚਾਹੀਦੀ ਸੀ, ਜਿੱਤ ਕੇ ਵੀ ਤੁਹਾਨੂੰ ਲੋਕਾਂ ਦਾ ਪਿਆਰ ਚਾਹੀਦਾ ਹੁੰਦਾ, ਤੇ ਸਾਡੇ ਹਾਰ ਦੇ ਚਰਚੇ ਲੋਕਾਂ ਦੀ ਜਿੱਤ ਨਾਲੋਂ ਜ਼ਿਆਦਾ ਨੇ ਇਸ ਟਾਈਮ, ਤੇ ਪਿਆਰ ਜਿਹੜਾ ਦੁਨੀਆ ਮੈਨੂੰ ਦੇ ਰਹੀ ਹੈ ਇਸ ਟਾਈਮ, ਤੇ ਉਹਨੇ ਐਕਚੁਅਲੀ ਮੈਨੂੰ ਜਿਤਾ ਦਿੱਤਾ।
ਤੁਸੀਂ ਸੈਟੀਸਫਾਈ ਉਸ ਚੀਜ਼ ਦੇ ਨਾਲ ਕਿ ਜੋ ਰਿਜ਼ਲਟ ਆਇਆ ਕਿ ਉਹ ਸਹੀ ਸੀ?
ਦੇਖੋ, ਸੈਟੀਸਫਾਈ ਤਾਂ ਮੈਂ ਕਦੇ ਵੀ ਨਹੀਂ ਹੋਊਂਗਾ, ਰੀਜ਼ਨ ਬੀਇੰਗ ਕਿ ਮੈਨੂੰ ਮੈਨੂੰ ਲੱਗਦਾ ਸੀ ਮੈਂ ਡਿਜ਼ਰਵ ਕਰਦਾ, ਤੇ ਇਹ ਨਹੀਂ ਹੈ ਕਿ ਦੂਜਾ ਬੰਦਾ ਨਹੀਂ ਕਰਦਾ ਸੀ।
ਹਮ
ਬਸ ਗੱਲ ਇੱਥੇ ਖਤਮ ਹੋ ਜਾਂਦੀ ਹੈ ਕਿ ਕਿਸਮਤ ਦੀ ਗੱਲ ਆ। ਉਹਦੀ ਕਿਸਮਤ 'ਚ ਲਿਖਿਆ ਸੀ, ਮੇਰੀ ਕਿਸਮਤ 'ਚ ਨਹੀਂ। ਸ਼ਾਇਦ ਮੇਰੀ ਕਿਸਮਤ 'ਚ ਹੋਰ ਕੁਝ ਚੀਜ਼ਾਂ ਲਿਖੀਆਂ ਨੇ।
ਜੀ।
ਸ਼ਾਇਦ ਜਿਵੇਂ ਮਿਸਟਰ ਪੰਜਾਬ ਜਿੱਤਣਾ ਨਹੀਂ ਲਿਖਿਆ ਸੀਗਾ, ਤੇ ਮਿਸਟਰ ਪੰਜਾਬ ਤੋਂ ਬਾਅਦ ਪਰ ਮੈਂ ਆਪਣੀ ਲਾਈਫ 'ਚ ਮਿਹਨਤ ਇੰਨੀ ਕੀਤੀ ਆ ਕਿ ਮੈਂ I am the only contestant from that season who is working in Mumbai, ਜਿਹੜਾ ਕੰਮ ਕਰ ਰਿਹਾ ਉੱਥੇ।
ਹਮ ਹਮ
ਸੋ ਹਮੇਸ਼ਾ ਤੁਹਾਨੂੰ ਇਹ ਨਹੀਂ ਹੈ ਕਿ ਜੇ ਤੁਸੀਂ ਇੱਕ ਗੇਮ ਹਾਰ ਗਏ ਹੋ ਤਾਂ ਤੁਸੀਂ ਜ਼ਿੰਦਗੀ 'ਚ ਹੋਰ ਕੁਝ ਹਾਸਿਲ ਨਹੀਂ ਕਰ ਸਕਦੇ। ਤੁਹਾਨੂੰ ਰੱਬ ਤੁਹਾਡੇ ਲਈ ਕਈ ਵਾਰੀ ਕਹਿੰਦੇ ਆ ਨਾ ਕਿ ਤੁਹਾਨੂੰ ਟੈਸਟ ਕਰ ਰਿਹਾ ਹੁੰਦਾ, ਤੁਹਾਨੂੰ ਚੈੱਕ ਕਰ ਰਿਹਾ ਹੁੰਦਾ ਕਿ ਜੇ ਮੈਂ ਤੋਂ ਆਹ ਚੀਜ਼ ਖੋਹ ਲਵਾਂ ਤੇ ਇਹ ਆਪਣੀ ਮਿਹਨਤ ਕੰਟੀਨਿਊ ਰੱਖਦਾ ਕਿ ਇੱਥੇ ਹੀ ਹਾਰ ਜਾਂਦਾ।
ਬਿਲਕੁਲ।
ਸੋ ਮੇਰਾ ਵੀ ਉਸ ਰੱਬ ਨਾਲ ਹੀ ਰੇਸ ਆ, ਮੈਂ ਆਪਾਂ ਨਹੀਂ ਹਾਰਦੇ।